ਸਾਡਾ YouTube channel ਰੰਗ ਪੰਜਾਬ ਦੇ ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹੋਰ ਕਿਵੇਂ ਹੋ ਤੁਸੀਂ ਸਭ? ਠੀਕ ਠਾਕ ਹੋ? ਆਸ ਕਰਦੇ ਹਾਂ ਕਿ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਅਸੀਂ ਤੁਹਾਡੇ ਵਾਸਤੇ ਇੱਕ ਬਹੁਤ ਪਿਆਰਾ ਜਿਹਾ ਲੋਕ ਗੀਤ ਲੈ ਕੇ ਆਏ ਹਾਂ ਤੇ ਉਮੀਦ ਕਰਦੇ ਹਾਂ ਕਿ ਤੁਸੀਂ ਇਸ ਨੂੰ ਪਸੰਦ ਕਰੋਗੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਭੈਣਾਂ ਭਰਾਵਾਂ ਤੱਕ ਵੀ ਪਹੁੰਚ ਸਕੇ ਤੇ ਉਹ ਵੀ ਵੀਡੀਓ ਦਾ ਆਨੰਦ ਲੈ ਸਕਣ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਆ ਜਾਓ ਫਿਰ ਸਾਡੇ ਨਾਲ ਇਸ ਲੋਕ ਗੀਤ ਦਾ ਆਨੰਦ ਮਾਣੀਏ। ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਲੈ ਜਾ ਲਹਿੰਗਾ ਤੇ ਲੈ ਜਾ ਨਕਲੀ ਗਹਿਣੇ ਤੂੰ ਮੋੜ ਅੰਬਰਸਰੀਆ। ਲੈ ਦਊਂ ਲਹਿੰਗਾ ਤੇ ਗਹਿਣੇ ਤੈਨੂੰ ਜਿੰਨੀ ਆ ਲੋੜ, ਲੈ ਦਊਂ ਲਹਿੰਗਾ ਤੇ ਗਹਿਣੇ ਤੈਨੂੰ ਜਿੰਨੀ ਆ ਲੋੜ, ਚੱਲ ਹਰਿਆਣੇ ਦੀਏ ਹੀਰੇ ਮੈਨੂੰ ਖਾਲੀ ਨਾ ਮੋੜ, ਚੱਲ ਹਰਿਆਣੇ। ਅੰਬਰਸਰੀਆ ਵੇ ਮੁੰਡਿਆ ਤੇਰੇ ਝੂਠੇ ਸੀ ਲਾਰੇ, ਅੰਬਰਸਰੀਆ ਵੇ ਮੁੰਡਿਆ ਤੇਰੇ ਝੂਠੇ ਸੀ ਲਾਰੇ, ਨਿੱਕੀਆਂ ਨਿੱਕੀਆਂ ਰੀਝਾਂ ਸੀ ਕਿਹੜਾ ਮੰਗ ਲਏ ਸੀ ਤਾਰੇ ਅੰਬਰਸਰੀਆ। ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ, ਨਾ ਕਹਿ ਝੂਠਾ ਸੱਚਾ ਏ ਮੇਰਾ ਪਿਆਰ ਮੁਟਿਆਰੇ, ਰੀਝਾਂ ਤੇਰੀਆਂ ਪਗਾ ਦਊਂ ਤੋੜ ਅੰਬਰਾਂ ਦੇ ਤਾਰੇ, ਨਾ ਕਹਿ ਝੂਠਾ। ਅੰਬਰਸਰੀਆ ਮੁੰਡਿਆ ਵੇ ਬੋਲੇ ਮੰਦੜੇ ਜੋ ਬੋਲ, ਅੰਬਰਸਰੀਆ ਮੁੰਡਿਆ ਵੇ ਬੋਲੇ ਮੰਦੜੇ ਜੋ ਬੋਲ, ਲੈ ਚੱਲ ਨਾਲੇ ਭੁਲਾ ਕੇ ਮੇਰੀਆਂ ਗੱਲਾਂ ਅਨਪੋਲ ਅੰਬਰਸਰੀਆ। ਜਾਨੋ ਪਿਆਰੇ ਜਾਨੇ ਨੀ ਤੇਰੇ ਬੋਲ ਅਨਪੋਲ, ਜਾਨੋ ਪਿਆਰੇ ਜਾਨੇ ਨੀ ਤੇਰੇ ਬੋਲ ਅਨਪੋਲ, ਲੱਗ ਜਾ ਸੀਨੇ ਦੇਖਾ ਦੇ ਜੋ ਸੀ ਕਰਦੇ ਮਖੌਲ ਜਾਨੋ ਪਿਆਰੇ।
ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ ਤੋੜ, ਅੰਬਰਸਰੀਆ ਮੁੰਡਿਆ ਵੇ ਦਿੱਤਾ ਦਿਲ ਵੇ ਤੂੰ।